ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡੇ ਆਪਣੇ YouTube channel ਤੇ Facebook page ਤੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਣੇ ਫਾਰਮ ਤੋਂ ਹੀ। ਸਾਹਮਣੇ ਤੁਸੀਂ ਜਿਹੜਾ ਬੈਗ ਦੇਖ ਰਹੇ ਹੋ, Tiwana ਨਿਊਟ੍ਰੀਸ਼ਨ ਮਿਲਕ ਪਲੱਸ ਬਾਰੇ ਜਾਣਕਾਰੀ ਦਵਾਂਗੇ ਆਪਾਂ। ਤੇ ਇਹ ਇਹ feed ਆਪਾਂ ਯੂਜ਼ ਕੀਤੀ ਆ, ਤਿੰਨ ਚਾਰ ਬੈਗ ਯੂਜ਼ ਕੀਤੇ ਆ, ਮਾਰਕੀਟ ਦੇ ਵਿੱਚ ਨਿਊ ਆਈ ਆ। ਇਹਦੇ ਬਾਰੇ ਇਹਦੇ ਬਾਰੇ ਸਾਰੀ ਜਾਣਕਾਰੀ ਦਵਾਂਗੇ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਨੇ, YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ Facebook page ਨੂੰ ਫੋਲੋ ਜ਼ਰੂਰ ਕਰ ਲਿਓ। ਤੇ ਜੇ ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ ਤੇ ਸ਼ੇਅਰ ਕਰਕੇ ਜ਼ਰੂਰ ਦੱਸਣਾ ਜੀ। ਜਿਹੜੀ ਇਹ Tiwana ਨਿਊਟ੍ਰੀਸ਼ਨ feed ਆਈ ਆ ਨਾ ਮਾਰਕੀਟ ਦੇ ਵਿੱਚ ਨਵੀਂ, ਇਹ Tiwana ਵਾਲਿਆਂ ਨੇ ਤੁਹਾਨੂੰ ਪਤਾ ਵੀ ਲਾਂਚ ਕੀਤੀ ਹੈਗੀ। ਇਹ feed ਜਿਹੜੀ ਪਹਿਲਾਂ ਆਉਂਦੀ ਸੀਗੀ ਇਹਨਾਂ ਦੀ Tiwana ਅੱਠ ਹਜ਼ਾਰ, ਤੇ ਉਹ ਕਹਿੰਦੇ ਵੀ ਕਾਰਗਲ ਦਾ ਮੁਕਾਬਲਾ ਨਹੀਂ ਕਰਦੀ ਸੀਗੀ, ਅੱਠ ਹਜ਼ਾਰ ਦਾ ਮੁਕਾਬਲਾ ਉਹ ਨਹੀਂ ਕਰਦੀ ਸੀ feed Tiwana ਅੱਠ ਹਜ਼ਾਰ, ਜਿਹੜੀ ਕਾਰਗਲ ਦੀ ਆਉਂਦੀ ਆ ਅੱਠ ਹਜ਼ਾਰ feed. ਤਾਂ ਇਹਨਾਂ ਨੇ ਕੀ ਕਰਿਆ, ਆਹ ਆਪਣਾ ਨਿਊ ਬੈਗ ਲਾਂਚ ਕਰਤਾ ਮਿਲਕ ਪਲੱਸ। ਹੁਣ ਇਹਨਾਂ ਨੇ ਇਹ ਲਾਂਚ ਕਰਕੇ ਕੰਪਨੀ ਕਹਿੰਦੀ ਆ ਗਈ, ਕੰਪਨੀ ਕਹਿੰਦੀ ਆ ਵੀ ਸਾਡੀ ਇਹ feed ਜਿਹੜੀ ਮਿਲਕ ਪਲੱਸ ਆ ਨਾ, ਇਹ ਕਾਰਗਲ ਅੱਠ ਹਜ਼ਾਰ ਤੇ ਦਸ ਹਜ਼ਾਰ ਦਾ ਮੁਕਾਬਲਾ ਕਰਦੀ ਆ, ਕਿਉਂਕਿ Tiwana ਅੱਠ ਹਜ਼ਾਰ ਹੋਈ ਤੇ ਕਾਰਗਲ ਅੱਠ ਹਜ਼ਾਰ ਹੋਈ, ਉਹ ਦਸ ਕਿੱਲੋ ਤੋਂ ਲੈ ਕੇ ਪੈਂਦੀ ਹੁੰਦੀ ਆ ਵੀਹ ਕਿੱਲੋ ਤੱਕ। ਇਹਨਾਂ ਨੇ ਫਿਰ ਇਹ ਕੱਢੀ ਆ, ਕਹਿੰਦੇ ਸਾਡੀ ਇਹ feed ਆ ਜਿਹੜੀ ਪੰਦਰਾਂ ਕਿੱਲੋ ਤੋਂ, ਜਿਹੜੀ ਜਿਹੜੇ ਪਸ਼ੂ ਦਾ ਪੰਦਰਾਂ ਕਿੱਲੋ ਦੁੱਧ ਹੁੰਦਾ ਨਾ, ਉਹ ਪਸ਼ੂ ਨੂੰ ਸ਼ੁਰੂ ਕਰਕੇ ਤੀਹ ਕਿੱਲੋ ਤੱਕ ਜਾਂਦੀ ਆ। ਕਾਰਗਲ ਦੀ feed ਦਸ ਹਜ਼ਾਰ ਪਾਉਣੀ ਪੈਂਦੀ ਸੀ ਆਪਾਂ ਨੂੰ ਤੀਹ ਕਿੱਲੋ ਵਾਲੇ ਪਸ਼ੂ ਨੂੰ, ਤੇ ਇਹ ਅੱਠ ਹਜ਼ਾਰ ਤੋਂ ਉੱਪਰ ਦੀ ਬੈਗ ਕੱਢਿਆ ਜਿਹੜਾ ਇਹਨਾਂ ਨੇ ਮਿਲਕ ਪਲੱਸ, ਇਹੀ ਤੀਹ ਕਿੱਲੋ ਪੈਂਦੀ ਆ। Tiwana ਕੰਪਨੀ ਕਹਿ ਰਹੀ ਆ ਇੱਦਾਂ ਵੀ ਸਾਡੀ ਤੀਹ ਕਿੱਲੋ ਵਾਲੇ ਪਸ਼ੂ ਨੂੰ ਇਹੀ feed ਪਾ ਸਕਦੇ ਹੋ। ਤਾਂ ਇਹਨਾਂ ਦਾ ਤੁਹਾਨੂੰ ਪਤਾ ਵੀ ਕੰਪਨੀਆਂ ਦਾ ਚੱਲੀ ਜਾਂਦਾ ਹੁੰਦਾ ਇੱਕ ਦੂਜੇ ਨਾਲ, ਹੈ ਨਾ, ਕੰਬੀਨੇਸ਼ਨ ਜਿਹੜਾ ਵੀ ਹੁੰਦਾ ਗਾ, ਜਾਂ ਟਾਰਗੇਟ ਲਾ ਲਓ ਜਾਂ ਹੈ ਨਾ, ਜਾਂ ਇੱਕ ਦੂਜੇ ਦਾ ਕਰੀ ਜਾਂਦੇ ਹੁੰਦੇ ਨੇ। ਤਾਂ ਇਹਨਾਂ ਦੇ ਇਹ feed ਕੱਢੀ ਆ Tiwana ਵਾਲਿਆਂ ਨੇ। ਇਹ ਆਪਾਂ ਚਾਰ ਕੁ ਬੈਗ ਯੂਜ ਕੀਤੇ ਨੇ ਅਤੇ ਆਪਾਂ ਨੂੰ ਰਿਜ਼ਲਟ ਇਹਦਾ ਵਧੀਆ ਮਿਲਿਆ ਗਾ। ਇਹ ਦੁੱਧ ਨੂੰ ਵੀ ਫਰਕ ਪਾਉਂਦੀ ਆ ਅਤੇ ਫੈਟ ਨੂੰ ਵੀ ਫਰਕ ਪਾਉਂਦੀ ਆ। ਮੇਰੀ ਪਹਿਲਾਂ ਗਾਵਾਂ ਦੀ ਫੈਟ ਆਉਂਦੀ ਫੈਟ ਆਉਂਦੀ ਸੀਗੀ ਸਾਢੇ ਕੁ ਤਿੰਨ, ਅਤੇ ਜਦੋਂ ਦੀ ਇਹ ਮੈਂ ਤਿੰਨ ਚਾਰ ਬੈਗ ਯੂਜ ਕੀਤੇ ਨੇ ਤਾਂ ਫੈਟ ਦੇ ਵਿੱਚ ਫਰਕ ਪਿਆ। ਜਿੱਥੇ ਸਾਢੇ ਕੁ ਤਿੰਨ ਫੈਟ ਆਉਂਦੀ ਸੀਗੀ ਨਾ, ਉੱਥੇ ਚਾਰ ਦੋ, ਚਾਰ ਤਿੰਨ, ਕਦੇ ਚਾਰ ਚਾਰ ਵੀ ਆ ਜਾਂਦੀ ਆ। ਜਾਣੀ ਇੱਕ ਵੱਡੇ ਪੁਆਇੰਟ ਤੋਂ ਥੋੜ੍ਹਾ ਜਿਹਾ ਤੁਸੀਂ ਕਹਿ ਸਕਦੇ ਹੋ ਵੀ ਵੱਡੇ ਪੁਆਇੰਟ ਦੇ ਲਾਗੇ ਤਾਗੇ ਹੀ ਫੈਟ ਦਾ ਫਰਕ ਪਾਇਆ ਇਹ ਇਹ feed ਨੇ।
ਇਹ feed ਦੁੱਧ ਨੂੰ ਵੀ ਵਧੀਆ ਗੀ, ਦੁੱਧ ਵੀ ਇਹਨੇ ਵਧਾਇਆ ਗਾ ਜਦੋਂ ਦੀ ਆਪਾਂ ਪਾਉਣ ਲੱਗੇ ਹਾਂ। ਪਰ ਆਪਾਂ ਇਹ ਇਕੱਲੀ ਨਹੀਂ ਨਾ ਪਾਉਂਦੇ ਹੈਗੇ। ਜਿਵੇਂ ਤੁਸੀਂ ਸੰਨੀ ਕਰਦੇ ਹੋ ਨਾ, ਸੰਨੀ ਕਰਨ ਵੇਲੇ ਜਾਂ ਕਿਸੇ ਤੁਸੀਂ ਹੋਰ feed ਦਾ ਯੂਜ਼ ਕਰ ਸਕਦੇ ਹੋ, ਹੋਰ ਜਿਹੜੀ ਵੀ feed ਹੁੰਦੀ ਆ ਉਹਦਾ ਯੂਜ਼ ਕਰਕੇ ਉਹਦੀ ਸੰਨੀ ਕਰਕੇ ਇਹ ਉੱਪਰ ਪੈਂਦੀ ਹੈਗੀ। ਇਹਦੀ ਸੰਨੀ ਕਰਕੇ ਜੇ ਇਕੱਲੀ ਕਹੋਗੇ, ਇਹ ਤਾਂ ਇਕੱਲਾ ਦੁੱਧ ਹੀ ਕੱਢੀ ਜਾਓਗੇ ਪਸ਼ੂ ਤੋਂ। ਇਹ ਫੀ feed ਪਾ ਕੇ ਤੁਸੀਂ ਸੰਨੀ ਹੋਰ ਕਰਨੀ ਆ, ਜੋ ਤੁਸੀਂ ਜੋ ਵੀ ਤੁਸੀਂ feed ਵਰਤਦੇ ਹੋ ਉਹਦੀ ਸੰਨੀ ਵਗੈਰਾ ਕਰਕੇ ਤੁਸੀਂ ਇਹ feed ਉੱਪਰ ਪਾਉਂਦੇ ਹੋ ਜਦੋਂ ਤੁਸੀਂ ਧਾਰ ਵਗੈਰਾ ਚੋਣੀ ਆ ਜਾਂ ਜਿੱਦਾਂ ਪਸ਼ੂ ਨੂੰ ਪਹਿਲਾਂ ਪਾ ਦੇਣੀ ਆ, ਘੰਟਾ ਪਹਿਲਾਂ ਪਾ ਦੇਣੀ ਆ, ਕਿਉਂਕਿ ਇਹ feed ਨੇ ਤਾਂ ਇਕੱਲਾ ਤੁਹਾਨੂੰ ਦੁੱਧ ਦੇਣਾ, ਜਿਹੜੀ ਬਾਡੀ ਦੀ ਹੋਰ ਰਿਕਵਰੀ ਕਰਨੀ ਆ ਪਸ਼ੂ ਦੇ ਨਾਲ, ਹੋਰ ਲੋੜਾਂ ਪੂਰੀਆਂ ਕਰਨੀਆਂ ਨੇ, ਉਹ ਤੁਹਾਡੀ ਜਿਹੜੀ ਅਲੱਗ feed ਪਾਓਗੇ ਜਾਂ ਤੁਸੀਂ ਦਾਣਾ ਬਣਾ ਕੇ ਪਾਓਗੇ, ਜਿਵੇਂ ਆਪਣੇ ਸਾਹਮਣੇ ਪਿਆ ਤੁਸੀਂ ਦੇ ਦੇਖ ਸਕਦੇ ਹੋ, ਠੀਕ ਆ। ਇਹ feed ਨੇ ਬਾਡੀ ਦੀ ਰਿਕਵਰੀ ਕਰਨੀ ਆ। ਆਹ feed ਜਿਹੜੀ ਤੁਸੀਂ ਦੇਖ ਸਕਦੇ ਹੋ, ਇਹ ਰੋਸਟਡ ਕੀਤੀ ਹੁੰਦੀ ਹੈ, ਇਹ ਤਾਂ ਉੱਪਰ ਪੈਂਦੀ ਹੈਗੀ ਸਿਰਫ। ਤੁਸੀਂ ਦੇਖ ਸਕਦੇ ਹੋ ਜਿਵੇਂ ਆਪਾਂ ਦਿਖਾ ਰਹੇ ਹਾਂਗੇ, ਇਹ ਬਸ ਉਹਦੀ ਆ ਨਾਲ ਦੀ feed ਆਪਾਂ ਸੰਨੀ ਕਰਕੇ ਉੱਪਰ ਪਾ ਦਿੰਦੇ ਹਾਂ ਜਦੋਂ ਆਪਾਂ ਧਾਰ ਵਗੈਰਾ ਚੋਣੀ, ਦੁੱਧ ਚੋਣਾ ਗਾ। ਇਹਦਾ ਇਕੱਲਾ ਦੁੱਧ ਹੀ ਨਿਕਲਦਾ, ਇਹ ਬਾਡੀ ਨੂੰ ਕੋਈ ਉਹ ਨਹੀਂ ਕਰਦੀ ਹੈਗੀ। ਆਪਾਂ ਤਾਂ ਅਲੱਗ ਪਾਉਣੇ ਹੁੰਦੇ ਆਂਗੇ। ਜਿਵੇਂ ਤੁਸੀਂ ਆਪਣਾ ਫਾਰਮੂਲਾ ਦੇਖ ਸਕਦੇ ਹੋ, ਇਹ ਇਹਦੇ ਵਿੱਚ ਛੋਲੇ, ਮੱਕੀ, ਜੌਂ, ਹੋਰ ਲੱਲਾ ਭੱਬਾ ਸਾਰਾ ਕੁਛ ਪਾ ਕੇ ਨਾ ਸਮਾਨ ਆਪਾਂ ਸਾਰਾ ਫਾਰਮੂਲਾ ਵਧੀਆ ਤਿਆਰ ਕਰਕੇ ਫੇਰ ਪਾਉਣੇ ਆ। ਜੇ ਇਹ ਫਾਰਮੂਲਾ ਲੈਣਾ ਹੋਵੇ, ਕਮੈਂਟ ਦੇ ਵਿੱਚ ਦੱਸ ਸਕਦਾ ਆਪਣਾ ਭਰਾ, ਉਹਨੂੰ ਆਪਾਂ ਫਾਰਮੂਲਾ ਦੇ ਦਾਂਗੇ। ਆਪਣਾ ਕੋਈ ਪਰਸਨਲ ਫਾਰਮੂਲਾ ਨਹੀਂ ਹੈਗਾ ਅਤੇ ਹੋਰ ਵੀ ਵੀਰਾਂ ਨੂੰ ਆਪਾਂ ਸ਼ੇਅਰ ਕਰ ਸਕਦੇ ਹਾਂ। ਅਤੇ ਇਹ ਇਹ ਫਾਰਮੂਲੇ ਦੀ ਆਪਾਂ ਸੰਨੀ ਵਗੈਰਾ ਕਰ ਦਿੰਦੇ ਹਾਂ, ਹੈ ਨਾ, ਅਤੇ ਉਹ ਜਿਹੜੀ ਆਉਂਦੀ ਹੈਗੀ ਗੋਲੀ ਟਾਈਪ, ਜਿਵੇਂ ਪਕੌੜੀ ਟਾਈਪ ਕਹਿ ਲਓ, ਹੈ ਨਾ, ਇਹਦਾ ਆਪਾਂ ਉੱਪਰ ਪਾ ਦਿੰਦੇ ਹਾਂ। ਜਿਹੜੇ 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 ਵੀ ਹਿਸਾਬ ਨਾਲ ਦੁੱਧ ਹੁੰਦਾ ਨਾ, ਉਹ ਹਿਸਾਬ ਨਾਲ ਆਪਾਂ ਉਨੀ ਕੁ ਆਪਾਂ ਮਾਤਰਾ ਦੇ ਵਿੱਚ ਇਹ ਉੱਪਰ ਪਾ ਦਿੰਦੇ ਹਾਂ। ਪਸ਼ੂ ਨੂੰ ਦੁੱਧ ਨਿਕਲਿਆ ਆਉਂਦਾ ਅਤੇ ਜਿਹੜੀ ਆਪਾਂ ਉਹ ਸੰਨੀ ਕਰਦੇ ਹਾਂ, ਉਹਦਾ ਆਪਾਂ ਨੂੰ ਬਾਡੀ ਨੂੰ ਜਿਹੜੇ ਵੀ ਵਿਟਾਮਿਨ ਤੱਤ ਜੋ ਵੀ ਕੁਛ ਮਿਲਣਾ ਹੁੰਦਾ, ਉਹ ਉਹ feed ਤੋਂ ਮਿਲ ਜਾਂਦਾ। ਕੱਲੀ ਨਾ ਪਾਇਓ, ਕੱਲੀ ਆਪਾਂ ਰੈਕਮੈਂਡ ਨਹੀਂ ਕਰਦੇ ਵੀ ਕੱਲੀ ਪਾਓ। ਕੱਲੀ ਤਾਂ ਤੁਹਾਨੂੰ ਪਤਾ ਵੀ ਜੇ ਇਕੱਲਾ ਇਹ ਪਾ ਪਾ ਕੇ ਤੁਸੀਂ ਦੁੱਧ ਕੱਢੀ ਜਾਓਗੇ, ਫਿਰ ਜਿਹੜੀ ਬਾਡੀ ਦੇ ਵਿੱਚ ਹੋਰ ਕਮੀਆਂ ਆਉਣੀਆਂ ਨੇ, ਉਹ ਤੁਸੀਂ ਪਸ਼ੂ ਨੂੰ ਕਿਵੇਂ ਪੂਰਾ ਕਰੋਗੇ? ਉਹ ਅਲੱਗ feed ਨਾਲ ਹੀ ਪੂਰਾ ਹੋਣਾ, ਚਾਹੇ ਤੁਸੀਂ ਮੱਕੀ ਦਾ ਦਾਣਾ ਪਾਓ, ਕਣਕ ਦਾ ਦਾਣਾ ਪਾਓ, ਕਿਸੇ ਵੀ ਦਾਣਾ ਪਾਓ, ਪਰ ਉਹ ਅਲੱਗ feed ਨਹੀਂ ਉਹ ਤੁਹਾਨੂੰ ਬਾਡੀ ਦੀ ਰਿਕਵਰੀ ਕਰਨੀ ਆ। ਇਹ ਤਾਂ ਇਕੱਲੇ ਦੁੱਧ ਲਈ ਹੁੰਦੀ ਆ ਵੀ ਦੁੱਧ ਨਿਕਲ ਆਉਂਦਾ ਇਹ ਤੋਂ ਬਸ ਇਕੱਲਾ, ਹੋਰ ਰਿਕਵਰੀ ਨਹੀਂ ਕਰਦੀ ਹੈਗੀ। ਤਾਂ ਜ਼ਿਆਦਾਤਰ ਜੇ ਬੈਟਰ ਜਦੀ ਹੋਊ, ਬਿਹਤਰ ਜਦੀ ਹੋਊਗਾ ਜੇ ਕੰਬੀਨੇਸ਼ਨ ਦੋਨਾਂ ਦਾ ਬਣਾ ਕੇ ਪਾਉਂਗੇ, ਠੀਕ ਆ ਜੀ। ਅਤੇ ਆਪਾਂ feed ਯੂਜ ਕੀਤੀ ਆ ਅਤੇ ਆਪਾਂ ਨੂੰ ਰਿਜ਼ਲਟ ਇਹਦਾ ਵਧੀਆ ਮਿਲਿਆ, ਜਾਣੀ ਕਾਰਗਲ ਅੱਠ ਹਜ਼ਾਰ ਤੋਂ ਉੱਪਰ ਦੀ ਆ, ਦਸ ਹਜ਼ਾਰ ਦਾ ਮੁਕਾਬਲਾ ਕਰਦੀ ਆ ਇਹ। Tiwana ਦੀ ਜਿਹੜੀ ਅੱਠ ਹਜ਼ਾਰ ਆ, ਉਹ ਤੋਂ ਵੀ ਉੱਪਰ ਦੀ ਆ। ਜੇ ਇਹਦੀ ਰੇਟ ਦੀ ਗੱਲ ਕਰਾਂ ਮੈਂ, ਰੇਟ ਇਹਦਾ ਸੋਲਾਂ ਸੌ ਰੁਪਈਏ ਮਿਲਦਾ ਸਾਡੇ ਮਲੇਰਕੋਟਲੇ ਜ਼ਿਲ੍ਹੇ ਦੇ ਵਿੱਚ।
ਸੋਲਾਂ ਸੌ ਰੁਪਏ ਦੇ ਆਸ-ਪਾਸ ਆ, ਅੱਸੀ ਵੀ ਦੇਈ ਜਾਂਦਾ ਕੋਈ, ਨੱਬੇ ਵੀ ਦੇਈ ਜਾਂਦਾ, ਪੰਦਰਾਂ ਸੌ ਅੱਸੀ, ਪੰਦਰਾਂ ਸੌ ਨੱਬੇ, ਸੋਲਾਂ ਸੌ। ਜਿਹੜੀ ਕਾਰਗਲ ਦੀ ਅੱਠ ਹਜ਼ਾਰ ਆਉਂਦੀ ਆ, ਉਹ ਪੰਦਰਾਂ ਸੌ ਸੱਤਰ ਅੱਸੀ ਨੂੰ ਮਿਲਦੀ ਆ। ਜਿਹੜੀ ਦਸ ਹਜ਼ਾਰ ਆ, ਉਹ ਥੋੜ੍ਹੀ ਤੁਹਾਨੂੰ ਪਤਾ ਵੀ ਮਹਿੰਗੀ ਵੀ ਆ ਅਤੇ ਉਹ ਪੈਂਦੀ ਵੀ ਤੀਹ ਕਿੱਲੋ ਵਾਲੀ ਨੂੰ ਆ। ਇਹਨਾਂ ਨੇ Tiwana ਨੇ ਕੱਢੀ ਆ ਇਹ, ਕਹਿੰਦੇ ਇਹ ਸਾਡੀ ਆਹੀ feed ਤੀਹ ਕਿੱਲੋ ਨੂੰ ਪਊਗੀ। ਮਾਰਕੀਟ ਦੇ ਵਿੱਚ ਨਵੀਂ feed ਆਈ ਆ, ਆਪਾਂ ਮੈਂ ਕਿਹਾ ਸੋਚਿਆ ਵੀ ਆਪਣੇ ਸੱਜਣ ਮਿੱਤਰਾਂ ਨਾਲ, ਕਿਸਾਨ ਵੀਰਾਂ ਨਾਲ ਸਾਂਝੀ ਕਰੀਏ, ਵੀ ਆਪਾਂ ਇਹਦਾ ਰਿਵਿਊ ਦਈਏ। ਆਪਾਂ ਚਾਰ ਕੁ ਬੈਗ ਇਹਦੇ ਪਾ ਕੇ ਦੇਖੇ ਸੀਗੇ, ਰਿਜ਼ਲਟ ਇਹਦਾ ਵਧੀਆ ਗਿਆ, ਯਾਨੀ ਮੁਕਾਬਲਾ ਕਰਦੀ ਆ ਕਾਰਗਲ ਅੱਠ ਹਜ਼ਾਰ ਅਤੇ ਦਸ ਹਜ਼ਾਰ ਦਾ। ਅਤੇ ਉਹਨਾਂ ਨੇ ਵੀ ਕੀ ਕਰਿਆ ਕੰਪਨੀ ਨੇ, ਜਦੋਂ ਤੁਹਾਨੂੰ ਪਤਾ ਵੀ ਇੱਕ ਦੂਜੇ ਦੇ ਇਹਨਾਂ ਦੇ ਚੱਲੀ ਜਾਂਦੇ ਨੇ, ਹੈ ਨਾ, ਅਤੇ ਉਹਨਾਂ ਨੇ ਦਸ ਹਜ਼ਾਰ ਥੋੜ੍ਹੀ ਜਿਹੀ ਉਹਨਾਂ ਦੀ ਸੇਲ ਘੱਟ ਗਈ, ਉਹਨਾਂ ਨੇ ਬਾਰਾਂ ਹਜ਼ਾਰ ਲਾਂਚ ਕਰਤੀ ਆਪਦਾ, ਬਾਰਾਂ ਹਜ਼ਾਰ ਦਾ ਲਾਂਚ ਕਰਤਾ ਬੈਗ ਉਹਨਾਂ ਨੇ ਕਾਰਗਲ ਵਾਲਿਆਂ ਨੇ, ਕਿਉਂਕਿ ਤੁਹਾਨੂੰ ਪਤਾ ਵੀ ਇਹ ਇੱਕ ਦੂਜੇ ਨਾਲ ਕੰਪਨੀ ਦਾ ਚੱਲੀ ਜਾਂਦਾ ਹੁੰਦਾ ਗਾ। ਅਤੇ ਇਹਨਾਂ ਨੇ Tiwana ਨਿਊਟ੍ਰੀਸ਼ਨ ਮਿਲਕ ਪਲੱਸ ਕੱਢੀ ਆ ਅਤੇ ਉਹਨਾਂ ਨੇ ਬਾਰਾਂ ਹਜ਼ਾਰ ਕੱਢਤੀ। ਜਿਹਦੇ ਵਿੱਚ ਸਮਾਨ ਦੀ ਗੱਲ ਕਰੀਏ, ਸਮਾਨ ਇਹਦੇ ਵਿੱਚ ਕੀ ਪਾਇਆ ਉਹਨਾਂ ਨੇ, ਜੋ ਵੀ ਫਾਰਮੂਲਾ ਵਰਤਿਆ ਨਾ, ਉਹ ਫਾਰਮੂਲਾ ਤੁਸੀਂ ਆ ਸਾਹਮਣੇ ਦੇਖ ਸਕਦੇ ਹੋ। ਜਿਵੇਂ ਪ੍ਰੋਟੀਨ ਹੋ ਗਿਆ, ਫੈਟ ਹੋ ਗਿਆ, ਫਾਈਬਰ ਹੋ ਗਿਆ, ਹੈ ਨਾ, ਵਿਟਾਮਿਨ ਹੋ ਗਏ, ਜ਼ਿੰਕ ਹੋ ਗਿਆ, ਹੈ ਨਾ, ਇਹੋ ਜਿਹਾ ਕੁਛ ਇਹਨਾਂ ਨੇ ਸਾਰਾ ਕੁਛ ਪਾਇਆ ਹੋਇਆ ਆ। ਮਾਤਰਾ ਸਾਰੀ ਲਿਖੀ ਹੋਈ ਹੈ ਵੀ ਕਿੰਨਾ ਸਮਾਨ ਕਿਹੜਾ ਪਿਆ ਹੋਇਆ ਗਾ, ਇਹ ਸਾਰੀ ਡਿਟੇਲ ਲਿਖੀ ਹੈ। ਤੁਹਾਨੂੰ ਪਤਾ ਵੀ ਜਿਹੜੇ ਅੱਠ ਕਿੱਲ ਅੱਠ ਹਜ਼ਾਰ, ਦਸ ਹਜ਼ਾਰ, ਇਹ ਪੰਜਾਹ ਕਿੱਲੋ ਦੇ ਬੈਗ ਆਉਂਦਾ ਗਾ। ਸਾਰੀਆਂ ਕੰਪਨੀਆਂ ਦੇ ਫੀਡਾਂ ਜਿੰਨੀਆਂ ਵੀ ਆਉਂਦੀਆਂ ਨੇ, ਪੰਜਾਹ ਕਿੱਲੋ ਦਾ ਬੈਗ ਆਉਂਦਾ। ਇਹ ਰੇਟ ਤੁਹਾਨੂੰ ਦੱਸਤਾ ਵੀ ਇੰਨਾ ਕੁ ਮਿਲਿਆ ਗਾ। ਅਤੇ ਡੋਜ਼ ਇਹ ਤੁਸੀਂ ਆਪਣੇ ਪਸ਼ੂ ਦੇ ਮੁਤਾਬਕ ਪਾ ਸਕਦੇ ਹੋ ਵੀ ਉਹਦਾ ਕਿੰਨਾ ਕੁ ਦੁੱਧ ਆ, ਉਹਦੇ ਹਿਸਾਬ ਨਾਲ ਕਿੱਲੋ ਕਿੱਲੋ feed, ਮੈਂ ਕਹਿੰਦਾ ਤਿੰਨ ਚਾਰ ਕਿੱਲੋ ਦੁੱਧ ਵਾਲੇ ਨੂੰ ਕਿੱਲੋ feed ਪੈਂਦੀ ਹੁੰਦੀ ਹੈਗੀ। ਬਾਕੀ ਤੁਸੀਂ ਜਿੰਨਾ ਪਸ਼ੂ ਦਾ ਦੁੱਧ ਹੈਗਾ, ਉਹਦੇ ਹਿਸਾਬ ਨਾਲ ਇਹ ਪਾ ਸਕਦੇ ਹੋ। ਆਪਾਂ ਨੂੰ ਰਿਜ਼ਲਟ ਇਹਦਾ ਵਧੀਆ ਮਿਲਿਆ ਗਾ, ਕੋਈ ਪ੍ਰਮੋਸ਼ਨ ਨਹੀਂ, ਕੁਛ ਨਹੀਂ ਹੈਗਾ। ਇਹ ਆਪਾਂ ਨਵੀਂ feed ਆਈ ਸੀ, ਆਪਾਂ ਵਰਤ ਕੇ ਦੇਖੀ, ਆਪਾਂ ਰਿਵਿਊ ਦਿੰਦੇ ਰਹਿੰਦੇ ਹਾਂ। ਅਤੇ ਆਪਣੇ ਚੈਨਲ 'ਤੇ ਪਹਿਲਾਂ ਵੀ ਜਿਵੇਂ ਕਾਰਗਲ 'ਤੇ ਆਪਾਂ ਬਣਾਈ ਹੋਈ ਆ, ਹੀਫਰ ਡਰਾਈ ਕੌ 'ਤੇ ਵੀ feed ਬਣਾਈ ਹੋਈ, ਚੈ ਆਪਣੇ ਵੀਡੀਓ ਬਣਾਈ ਹੋਈ ਆ ਉਹ feed 'ਤੇ, ਅਤੇ ਉਹ ਵੀ ਆਪਣੇ ਚੈਨਲ 'ਤੇ ਪਈ ਹੋਈ ਆ, ਉਹ 'ਤੇ ਆ ਕੇ ਤੁਸੀਂ ਰਿਵਿਊ ਉਹਦਾ ਚੈੱਕ ਕਰ ਸਕਦੇ ਹੋ, ਦੇਖ ਸਕਦੇ ਹੋ। ਅਤੇ ਪਿੱਛੇ ਜਿਹੇ ਆਹ ਤਿੰਨ ਚਾਰ ਮਹੀਨੇ ਪੀ ਡੀ ਐਫ ਦਾ ਮੇਲਾ ਹੋਇਆ ਹੋਇਆ ਸੀ ਜਗਰਾਵਾਂ, ਅਤੇ ਉੱਥੇ ਵੀ ਕਾਰਗਲ ਵਾਲੇ ਜਿਹੜੇ ਡੀਲਰ ਹੁੰਦੇ ਆ, ਉਹਨਾਂ ਨਾਲ ਆਪਾਂ ਗੱਲਬਾਤ ਕਰੀ ਸੀਗੀ, ਉਹ ਵੀ ਸਾਰੀਆਂ ਫੀਡਾਂ ਬਾਰੇ ਉਹਨਾਂ ਨੇ ਜਾਣਕਾਰੀ ਦਿੱਤੀ ਆ। ਉਹ ਵੀ ਵੀਡੀਓ ਆਪਣੇ ਚੈਨਲ 'ਤੇ ਪਈ ਹੋਈ ਆ, ਉਹ ਵੀ ਜਾ ਕੇ ਦੇਖ ਸਕਦੇ ਹੋ। ਅਤੇ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਸ਼ੇਅਰ ਅਤੇ ਲਾਇਕ ਜ਼ਰੂਰ ਕਰ ਦਿਆ ਕਰੋ। ਜਿਹੜੇ ਵੀਰ ਚੈਨਲ 'ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਓਕੇ ਜੀ, ਧੰਨਵਾਦ ਸਾਰੇ ਵੀਰਾਂ ਦਾ।